ਪੰਜਾਬ ਦੇ ਵਿੱਚ ਹੁਣ ਤੱਕ ਬਹੁਤ ਸਾਰੇ ਕਾਂਡ ਹੋਏ ਆ। ਕਦੇ ਪੰਜਾਬ ਦੇ ਵਿੱਚ ਇੱਥੇ ਝੀਲਾਂ ਵਾਲਾ ਕਾਂਡ ਵਾਪਰ ਗਿਆ। ਅਸੀਂ ਪਿਛਲੇ ਦਿਨੀ ਵੀਡੀਓ ਦੇ ਵਿੱਚ ਗੱਲ ਸਾਂਝੀ ਕੀਤੀ ਸੀ ਵੀ ਆਰਟੀਆਈ ਦੇ ਰਾਹੀਂ ਪਤਾ ਲੱਗਾ ਕਿ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਬਰਕੰਦੀ, ਬਰਕੰਦੀ ਪਿੰਡ ਦੇ ਵਿੱਚ ਉਸ ਵੇਲੇ ਜਦੋਂ ਕਾਂਗਰਸ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਉਸ ਵੇਲੇ ਛੱਪੜ ਦੇ ਨਵੀਨੀਕਰਨ ਦੇ ਨਾਂ ਦੇ ਉੱਤੇ ਇੱਕ ਕਰੋੜ ਰੁਪਏ ਤੋਂ ਵੱਧ ਦੀ ਕਥਿਤ ਤੌਰ ਦੇ ਉੱਤੇ ਘਪਲੇਬਾਜ਼ੀ ਕੀਤੀ ਗਈ ਹੈ। ਛੱਪੜ ਨੂੰ ਝੀਲ ਕਾਗਜ਼ਾਂ ਦੇ ਵਿੱਚ ਹੀ ਬਣਾਤਾ, ਇੱਕ ਇੱਟ ਨਹੀਂ ਉੱਥੇ ਲੱਗੀ, ਯਾਨੀ ਕਿ ਝੀਲਾਂ ਦੇ ਨਾਂ ਤੇ ਠੱਗੀ। ਇੰਟਰਲੌਕ ਟਾਈਲਾਂ ਲਾਉਣੀਆਂ, ਇਹਦੇ ਨਾਂ ਤੇ ਠੱਗੀ। ਪਿੰਡਾਂ ਦੇ ਵਿੱਚ ਵਿਕਾਸ ਕੰਮਾਂ ਦੇ ਨਾਂ ਤੇ ਠੱਗੀ, ਸ਼ਹਿਰਾਂ ਦੇ ਵਿੱਚ ਸਟਰੀਟ ਲਾਈਟਾਂ ਦੇ ਨਾਂ ਤੇ ਠੱਗੀ, ਪੁਲਾਂ ਦੇ ਨਾਂ ਤੇ ਠੱਗੀ, ਹੁਣ ਤਾਂ ਵੋਟਾਂ ਦੇ ਵਿੱਚ ਵੀ ਠੱਗੀ। ਫਿਰ ਜਿੱਥੇ ਵੀ ਹੱਥ ਪੈਂਦਾ ਰੇਤ ਦੇ ਨਾਂ ਤੇ ਠੱਗੀ, ਕੇਬਲ ਦੇ ਨਾਂ ਤੇ ਠੱਗੀ, ਜ਼ਮੀਨਾਂ ਦੇ ਨਾਂ ਤੇ ਠੱਗੀ, ਹਸਪਤਾਲਾਂ ਦੇ ਵਿੱਚ ਵੀ ਕਈਆਂ 'ਚ ਠੱਗੀ, ਸਿੱਖਿਆ ਦੇ ਨਾਂ ਤੇ ਵੀ ਠੱਗੀ। ਇਹ ਆਪਾਂ ਸਾਰੀਆਂ ਗੱਲਾਂ ਜਾਣਦੇ ਹਾਂ। ਪਰ ਜੇ ਤੁਹਾਨੂੰ ਇਹ ਗੱਲ ਕਹੀ ਜਾਵੇ ਕਿ ਪੰਜਾਬ ਦੇ ਵਿੱਚ ਕੇਲਾ ਕਾਂਡ ਵਾਪਰ ਗਿਆ ਤੇ ਪੰਜਾਬ ਦੇ ਉਸ ਕੇਲਾ ਕਾਂਡ ਦੀ ਇਨਕੁਆਰੀ ਦੀ ਸੀਬੀਆਈ ਦੇ ਕੋਲੋਂ ਮੰਗ ਕੀਤੀ ਗਈ ਆ, ਤੁਸੀਂ ਹੈਰਾਨ ਹੋਵੋਗੇ ਵੀ ਪੰਜਾਬ ਦੇ ਵਿੱਚ ਕੇਲਿਆਂ ਦਾ ਵੀ ਕਾਂਡ ਹੁੰਦਾ। ਕੇਲਿਆਂ ਦਾ ਕਾਂਡ ਕਿੰਨਾ ਕੁ ਹੋਊਗਾ? ਕੋਈ ਦਸ ਰੁਪਈਆ ਮਹਿੰਗੇ ਲਾ ਜੂ, ਕੋਈ ਵੀਹ ਰੁਪਈਆ ਮਹਿੰਗੇ ਲਾ ਜੂ। ਜੇ ਮੰਨ ਲਓ ਉਸ ਰੇਹੜੀ ਦੇ ਉੱਤੇ ਪੰਜਾਹ ਰੁਪਈਏ ਦਰਜਨ ਮਿਲਦੀ ਹੈ, ਜਿਹਨੇ ਠੱਗਿਆ ਸਾਨੂੰ ਉਹ ਸੌ ਰੁਪਈਆ ਦਰਜਨ ਲਾ ਜੂ। ਇੰਨੀ ਹੀ ਗੱਲ ਆ, ਪਰ ਗੱਲ ਇੰਨੀ ਨਹੀਂ। ਲਾਏ ਗਏ ਦੋਸ਼ਾਂ ਦੇ ਮੁਤਾਬਕ ਪੰਜ ਤੋਂ ਲੈ ਕੇ ਸਾਢੇ ਪੰਜ ਕਰੋੜ ਰੁਪਈਏ ਦਾ ਘਪਲਾ ਕੀਤਾ ਗਿਆ ਇਕੱਲੇ ਕੇਲਿਆਂ ਦੇ ਵਿੱਚ, ਉਹ ਵੀ ਇੱਕੋ ਹਲਕੇ ਦੇ ਵਿੱਚ। ਅਮਰਜੀਤ ਸਿੰਘ ਸੰਦੋਆ ਨੇ ਜਿਹੜੇ ਉਹ ਹੈਗੇ ਜੀ ਪੰਜਾਬ ਦੇ ਸਾਬਕਾ ਵਿਧਾਨ ਸਭਾ ਦੇ ਮੈਂਬਰ ਆਪ ਦੇ ਵੱਲੋਂ, ਪਾਰਟੀ ਨੇ ਉਹਨਾਂ ਨੂੰ ਬਾਹਰ ਵੀ ਕੱਢਤਾ ਸੀ। ਪਰ ਗੱਲ ਇਹ ਜੀ ਕਿ ਅਮਰਜੀਤ ਸਿੰਘ ਸੰਦੋਆ ਨੇ ਹੁਣੇ ਗੱਲ ਕਹੀ ਆ ਕਿ ਨੂਰਪੁਰ ਬੇਦੀ ਦੇ ਵਿੱਚ ਨੇੜਲੇ ਹੋਰ ਇਲਾਕਿਆਂ ਦੇ ਨਾਲੋਂ ਕੇਲੇ ਵੀਹ ਰੁਪਈਏ ਦਰਜਨ, ਤੀਹ ਰੁਪਈਏ ਦਰਜਨ ਮਹਿੰਗੇ ਮਿਲਦੇ ਆ। ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਇੱਕ ਕੇਲੇ ਦੇ ਪਿੱਛੇ ਡੇਢ ਰੁਪਈਆ ਕਮਿਸ਼ਨ ਖਾਧਾ ਜਾਂਦਾ ਲੋਕਾਂ ਦੇ ਵੱਲੋਂ, ਅਧਿਕਾਰੀਆਂ ਦੇ ਵੱਲੋਂ, ਹੋਰ ਕੁਝ ਸਿਆਸੀ ਲੋਕਾਂ ਦੇ ਵੱਲੋਂ। ਉਹ ਕਹਿੰਦੇ ਇੱਕ ਦਰਜਨ ਦੇ ਵਿੱਚ ਬਾਰਾਂ ਕੇਲੇ, ਇੱਕ ਦਰਜਨ ਦੇ ਪਿੱਛੇ ਅਠਾਰਾਂ ਰੁਪਈਏ ਕਮਿਸ਼ਨ ਖਾਧਾ ਜਾਂਦਾ ਇੱਕ ਦਰਜਨ ਦੇ ਪਿੱਛੇ। ਉਹਨਾਂ ਦੇ ਕਹਿਣ ਦੇ ਮੁਤਾਬਕ ਨੂਰਪੁਰ ਬੇਦੀ ਦੇ ਵਿੱਚ ਇੱਕ ਦਿਨ ਦੇ ਵਿੱਚ ਲਗਭਗ ਵੀਹ ਹਜ਼ਾਰ ਜਾਂ ਇਸ ਤੋਂ ਹਜ਼ਾਰ ਦੋ ਹਜ਼ਾਰ ਵੱਧ ਘੱਟ ਕੇਲਾ ਵਿਕਦਾ। ਮਤਲਬ ਇਹ ਹੈ ਜੀ ਕਿ ਚਾਲੀ ਹਜ਼ਾਰ ਰੁਪਈਏ ਦੇ ਕਰੀਬ ਕਰੀਬ, ਲਗਭਗ ਚਾਲੀ ਹਜ਼ਾਰ ਰੁਪਈਏ ਦੀ ਠੱਗੀ ਹੋ ਜਾਂਦੀ ਹੈ ਕਮਿਸ਼ਨ ਦੇ ਤੌਰ ਦੇ ਉੱਤੇ। ਇੱਕ ਦਿਨ ਦੇ ਵਿੱਚ ਕੇਲਿਆਂ ਦੇ ਵਿੱਚੋਂ ਇੰਨੀ ਕਮਿਸ਼ਨ ਖਾਧੀ ਜਾਂਦੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਭਾਈ ਇਹਦੇ ਉੱਤੇ ਸੁਣਵਾਈ ਕੀਤੀ ਜਾਵੇ। ਉਹਨਾਂ ਨੇ ਚੀਫ ਸੈਕਟਰੀ ਨੂੰ ਕਹਿਤਾ ਹੁਣ ਇਸ ਕੇਲਾ ਕਾਂਡ ਦੀ ਇਨਕੁਆਰੀ ਹੋਊਗੀ, ਯਾਨੀ ਕਿ ਪੰਜਾਬ 'ਚ ਭਾਈ ਕੇਲਿਆਂ ਦੇ ਵਿੱਚ ਵੀ ਠੱਗੀ ਵੱਜ ਜਾਂਦੀ ਆ, ਜਿਵੇਂ ਕਿ ਦੋਸ਼ ਲਾਏ ਗਏ ਆ। ਹੁਣ ਉਸ ਤੋਂ ਅਗਲੀ ਗੱਲ ਇਹ ਆ ਵੀ ਕੇਲੇ ਆ ਜਿਹੜੇ ਉਹ ਆਮ ਲੋਕਾਂ ਦੀ ਪਹੁੰਚ ਦੇ ਵਿੱਚ ਇਹੋ ਜਿਹਾ ਫਲ ਆ ਜਿਹੜਾ ਆਪਾਂ ਸਾਰੇ ਹੀ ਖਾਂਦੇ ਆ। ਰਿਸ਼ਤੇਦਾਰ ਕੋਲੇ ਵੀ ਜਾ ਕੇ ਕਹਿੰਦੇ ਵੀ ਦੋ ਦਰਜਨ ਕੇਲੇ ਲੈ ਜਾਓ, ਦਰਜਨ ਕੇਲੇ ਲੈ ਜਾਓ। ਜੇ ਪਹਿਲਵਾਨ ਹੋਣੋਂ ਵੀ ਕਹਿੰਦੇ ਵੀ ਚਾਰ ਕੇਲੇ ਖਾ ਲਓ। ਜਿੰਮ ਵਾਲੇ ਮੁੰਡੇ ਵੀ ਇਹ ਗੱਲ ਕਹਿੰਦੇ ਕੇਲੇ ਖਾ ਲਓ, ਬੱਚੇ ਨੂੰ ਵੀ ਕਹਿੰਦੇ ਪੁੱਤ ਕੇਲਾ ਖਾ ਲਾ। ਪਰ ਭਾਈ ਜੇਕਰ ਕੇਲੇ ਦੇ ਵਿੱਚ ਵੀ ਕੁੰਡੀ ਲੱਗਦੀ ਆ, ਫਿਰ ਤੁਸੀਂ ਇਹ ਦੇਖ ਲਓ ਵੀ ਬਿਜਲੀ ਦੇ ਵਿੱਚ ਕੁੰਡੀ ਕਿੰਨੀ ਲੱਗਦੀ ਹੁੰਦੀ ਆ ਤੇ ਪੁਲਿਸ ਮੁਲਾਜ਼ਮਾਂ ਦੇ ਇੱਕ ਹਿੱਸੇ ਦੇ ਵੱਲੋਂ ਕੁੰਡੀ ਕਿੰਨੀ ਲੱਗਦੀ ਹੋਊਗੀ, ਬਾਕੀ ਮਾਲ ਵਿਭਾਗ ਦੇ ਵਿੱਚ ਕੁੰਡੀ ਕਿੰਨੀ ਲੱਗਦੀ ਹੋਣੀ ਆ, ਜੇ ਪੰਜਾਬ ਦੇ ਵਿੱਚ ਕੇਲਾ ਕਾਂਡ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਂਦੀਆਂ।
ਹਾਂ ਵੀ ਨਹੀਂ, ਹੁਣ ਇਹਦੇ ਵਿੱਚੋਂ ਕੀ ਨਿਕਲ ਕੇ ਆਉਂਦਾ, ਪਾਸੇ ਮੇਰੀ ਸੋਚ ਇਹ ਆ ਵੀ ਜਿੱਥੇ ਵੀ ਪੰਜਾਬੀਆਂ ਦੇ ਇੱਕ ਹਿੱਸੇ ਦੀ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਜਿੱਥੇ ਵੀ ਪੰਜਾਬੀਆਂ ਦੇ ਇੱਕ ਹਿੱਸੇ ਦੀ ਹੱਥ ਪੈ ਗਿਆ, ਜਿੱਥੇ ਉਹਨਾਂ ਦੀ ਵਸ ਚੱਲੀ, ਪਹੁੰਚ ਚੱਲੀ, ਉਸ ਥਾਂ ਦੇ ਉੱਤੇ ਉਹਨਾਂ ਨੇ ਕੁੰਡੀ ਲਾਈ ਆ। ਤੇ ਕੁੰਡੀ ਲਾ ਕੇ ਬਾਅਦ ਦੇ ਵਿੱਚ ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਸੱਚੇ ਪਾਤਸ਼ਾਹ ਨੇ ਬਹੁਤ ਮਿਹਰ ਕੀਤੀ ਆ, ਹੁਣ ਆਪਾਂ ਅਗਲੇ ਸਾਲ ਨਾ ਬਾਬੇ ਦਾ ਨਾਂ ਇਸ ਰੂਪ ਦੇ ਵਿੱਚ ਲੈਣਾ। ਬੇਨਤੀ ਆ ਪੰਜਾਬ ਖਾਣ ਵਾਲਿਓ, ਆਹ ਕਰਤੂਤਾਂ ਨਾ ਕਰਿਆ ਕਰੋ, ਤੁਸੀਂ ਰੱਜਣੇ ਨਹੀਂ, ਤੁਹਾਡੇ ਬੱਬਰ ਨਹੀਂ ਭਰਨੇ ਕਦੇ ਵੀ। ਪਰ ਅਗਲੀ ਗੱਲ ਇੱਕ ਹੋਰ ਆ, ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਵਾਰ ਫਿਰ ਮੁੱਖ ਮੰਤਰੀ ਬਣਨਗੇ? ਹੁਣ ਇਹਦੇ ਉੱਤੇ ਸਵਾਲ ਚੱਲਿਆ। ਅਮਨ ਅਰੋੜਾ ਜਿਹੜੇ ਕਿ ਪੰਜਾਬ ਦੇ ਕੈਬਨਿਟ ਮੰਤਰੀ ਵੀ ਹੈ ਤੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਵੀ ਆ, ਉਹਨਾਂ ਨੇ ਕਿਹਾ ਜੀ ਕਿ ਅਸੀਂ ਤਾਂ ਮਾਲਵੇ ਦੇ ਵਿੱਚੋਂ ਹੀ ਸਰਕਾਰ ਬਣਾ ਲੈਣੀ ਹੈ ਵੀਹ ਸੌ ਸਤਾਈ ਦੇ ਵਿੱਚ, ਯਾਨੀ ਕਿ ਉਨਾਹਠ ਸੀਟਾਂ ਵਿਧਾਨ ਸਭਾ ਦੇ ਵਿੱਚ ਬਹੁਮਤ ਵਾਸਤੇ ਚਾਹੀਦੀਆਂ ਹੁੰਦੀਆਂ। ਅਮਨ ਅਰੋੜਾ ਦੇ ਵੱਲੋਂ ਕੀਤੇ ਦਾਅਵੇ ਦੇ ਮੁਤਾਬਕ ਅਸੀਂ ਉਨਾਹਠ ਸੀਟਾਂ ਜਾਂ ਇਸ ਤੋਂ ਵੀ ਵੱਧ ਸੀਟਾਂ ਇਕੱਲੇ ਮਾਲਵੇ 'ਚੋਂ ਹੀ ਲੈ ਜਾਣੀਆਂ। ਤੇ ਹੁਣ ਸਵਾਲ ਇਹ ਪੈਦਾ ਹੋ ਗਿਆ ਵੀ ਕੀ ਇਹ ਸੱਚੀ ਮੁੱਚੀ ਲੈ ਜਾਣੀਆਂ, ਕੀ ਇਵੇਂ ਹੋ ਸਕਦਾ ਹੈ? ਤੇ ਬਾਕੀ ਆਗੂ ਇਹ ਗੱਲ ਕਹਿੰਦੇ ਜੀ ਕਿ ਸੀਟਾਂ ਸਾਡੀਆਂ ਉਨਾਹਠ ਤੋਂ ਵੱਧ ਜਾਣੀਆਂ, ਸਰਕਾਰ ਸਾਡੀ ਹੋਊਗੀ। ਅਸ਼ਵਨੀ ਕੁਮਾਰ ਸ਼ਰਮਾ ਜਿਹੜੇ ਕਿ ਕਾਰਜਕਾਰੀ ਪ੍ਰਧਾਨ ਆ ਬੀਜੇਪੀ ਦੇ, ਉਹ ਕਹਿੰਦੇ ਜੀ ਸਾਡੀ ਸਰਕਾਰ ਹੋਊਗੀ। ਕਾਂਗਰਸ ਦੇ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਤੇ ਹੋਰ ਨੇਤਾ ਕਹਿੰਦੇ ਵੀ ਬਾਕੀ ਗੱਲਾਂ ਛੱਡੋ, ਐਤਕੀ ਤਾਂ ਕ੍ਰਾਂਤੀ ਆਉਣ ਵਾਲੀ, ਸਰਕਾਰ ਸਾਡੀ ਹੋਊਗੀ। ਚਾਰ ਸਰਕਾਰਾਂ ਤਾਂ ਬਣਨੀਆਂ ਨਹੀਂ, ਬਣਨੀ ਤਾਂ ਇੱਕ ਪਾਰਟੀ ਦੀ ਆ। ਪਰ ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੁਬਾਰਾ ਮੁੱਖ ਮੰਤਰੀ ਬਣ ਸਕਣਗੇ? ਸਵਾਲ ਇਹ ਆ। ਆਮ ਆਦਮੀ ਪਾਰਟੀ ਦੇ ਨਾਲ ਸੌ ਕਿਸਮ ਦੇ ਵਿਵਾਦ ਜੁੜੇ ਆ, ਸੌ ਗੱਲਾਂ ਹੋਰ ਜੁੜੀਆਂ, ਪਰ ਇਹ ਗੱਲ ਬਿਲਕੁਲ ਚਿੱਟੇ ਦਿਨ ਵਾਂਗੂ ਸਾਫ਼ ਆ ਵੀ ਜੇਕਰ ਭਗਵੰਤ ਮਾਨ ਪਾਰਟੀ ਤੋਂ ਪਰੇ ਆ ਤੇ ਪਾਰਟੀ ਜ਼ੀਰੋ ਆ। ਹਾਲਾਂਕਿ ਇਹ ਵੀ ਗੱਲ ਸੱਚੀ ਆ ਵੀ ਗ੍ਰਾਫ ਪਾਰਟੀ ਦਾ ਹੁਣ ਡਾਊਨ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ। ਪਰ ਪੰਜਾਬ ਦੇ ਲੋਕਾਂ ਨੇ ਵੀਹ ਸੌ ਤੇ ਬਾਈ ਦੇ ਵਿੱਚ ਵੋਟਾਂ ਕਿਹਦੇ ਮੂੰਹ ਨੂੰ ਪਾਈਆਂ? ਭਗਵੰਤ ਮਾਨ ਹੋਰਾਂ ਦੇ। ਜੇ ਭਗਵੰਤ ਮਾਨ ਪਰੇ ਆ ਤੇ ਫਿਰ ਪਾਰਟੀ ਜ਼ੀਰੋ ਆ, ਤੇ ਜੇ ਭਗਵੰਤ ਮਾਨ ਪਰੇ ਆ ਤੇ ਫਿਰ ਮਾਲਵੇ ਦੇ ਵਿੱਚੋਂ ਵੀ ਮੇਰਾ ਖਿਆਲ ਆ ਵੀ ਇੱਕ ਦਰਜਨ ਸੀਟਾਂ ਨਹੀਂ ਮਿਲਣੀਆਂ। ਹੁਣ ਭਗਵੰਤ ਮਾਨ ਡੇਢ ਸਾਲ ਦੇ ਵਿੱਚ ਕੰਮ ਕੈਸੇ ਕਰਦੇ ਆ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਪਰ ਹੁਣ ਮੈਂ ਦੂਜੇ ਪਾਸੇ ਤੁਲਨਾ ਕਰਕੇ ਦੇਖਦਾ, ਅਕਾਲੀ ਇਹ ਗੱਲ ਕਹਿੰਦੇ ਜੀ ਕਿ ਸਰਕਾਰ ਸਾਡੀ ਬਣਨੀ, ਪਰ ਅਕਾਲੀਆਂ ਦਾ ਪੰਜਾਬ ਦੇ ਵਿੱਚ ਕਿਹੜੀ ਕਿਹੜੀ ਥਾਂ ਦੇ ਉੱਤੇ ਪ੍ਰਭਾਵ ਆ, ਤੁਸੀਂ ਆਪਣੀਆਂ ਟਿੱਪਣੀਆਂ ਦੇ ਰੂਪ 'ਚ ਦੱਸ ਦਿਓ। ਜੇ ਬੀਜੇਪੀ ਨਾਲ ਗੱਠਜੋੜ ਹੋ ਗਿਆ, ਮੈਨੂੰ ਲੱਗਦਾ ਵੀ ਮਜ਼ਬੂਤੀ ਆਊਗੀ। ਪਰ ਹੁਣ ਚੱਕਰ ਇਹ ਵੀ ਆ ਕਿ ਬੀਜੇਪੀ ਕਿਹੜੇ ਅਕਾਲੀ ਦਲ ਦੇ ਨਾਲ ਗੱਠਜੋੜ ਕਰੂ, ਕਿਉਂਕਿ ਪੰਜ ਮੈਂਬਰੀ ਕਮੇਟੀ ਵਾਲਿਆਂ ਦਾ ਵੱਖਰੀ ਚੋਣ ਹੋ ਰਹੀ ਆ, ਇਧਰਲੇ ਪਾਸੇ ਵੱਖਰਾ ਅਕਾਲੀ ਦਲ ਆ, ਅੰਮ੍ਰਿਤਪਾਲ ਸਿੰਘ ਦਾ ਵੱਖਰਾ ਅਕਾਲੀ ਦਲ ਆ। ਸੋ ਇਸ ਤਰੀਕੇ ਦੇ ਵਿਚਾਰ ਆ। ਹੁਣ ਤੁਸੀਂ ਕਾਂਗਰਸ ਦੀ ਗੱਲ ਕਰ ਲਓ, ਕਾਂਗਰਸ ਦੇ ਵਿੱਚ ਇਸ ਵੇਲੇ ਚਾਰ ਪੰਜ ਮੁੱਖ ਮੰਤਰੀ ਫਿਰਦੇ ਆ। ਉਹ ਜਿਹੜੀ ਪੰਜ ਸੀਟਰ ਗੱਡੀ ਹੁੰਦੀ ਆ, ਉਹ ਤਾਂ ਇੱਕ ਮੁੱਖ ਮੰਤਰੀਆਂ ਦੀ ਹੈ, ਸੰਭਾਵੀ ਮੁੱਖ ਮੰਤਰੀਆਂ ਦੀ। ਇਸ ਵੇਲੇ ਕਾਂਗਰਸ ਨੂੰ ਕਾਂਗਰਸ ਨੇ ਹਰਾਉਣਾ ਹੁੰਦਾ, ਇਹਦੇ ਬਾਰੇ ਆਪਾਂ ਸਾਰੇ ਜਾਣਦੇ ਆ। ਇਸ ਹਾਲਾਤ ਦੇ ਵਿੱਚ ਕਾਂਗਰਸ ਕਿਵੇਂ ਸਰਕਾਰ ਬਣਾਊਗੀ?
ਹੁਣ ਦੂਜੀਆਂ ਪਾਰਟੀਆਂ ਦੀ ਗੱਲ ਕਰ ਲਓ ਵੀ ਭਾਈ ਫਲਾਣੀ ਆ, ਏ ਆ, ਬੀ ਆ, ਸੀ ਆ, ਡੀ ਆ, ਜਿਹੜੀ ਵੀ, ਉਹ ਭਾਈ ਪੰਜਾਬ ਦੇ ਵਿੱਚ ਕਿੱਥੇ ਜੇ ਖੜਦੀਆਂ। ਅਸੀਂ ਇਹ ਗੱਲ ਕਹਿੰਦੇ ਕਿ ਮੁਕਾਬਲਾ ਤਿੱਖਾ ਵੀ ਹੋਵੇ, ਮੁਕਾਬਲੇ ਦੇ ਵਿੱਚ ਉਹ ਜਿੱਤੇ ਜਿਹੜਾ ਕਿ ਲੋਕਾਂ ਦਾ ਭਰੋਸਾ ਅਸਲ ਦੇ ਵਿੱਚ ਜਿੱਤ ਗਿਆ। ਪਰ ਕੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਮੁੜ ਕੇ ਭਰੋਸਾ ਜਿੱਤਣ ਦੇ ਵਿੱਚ ਕਾਮਯਾਬ ਹੋਣਗੇ? ਤੇ ਕੀ ਅਮਨ ਅਰੋੜਾ ਦੇ ਅੰਦਾਜ਼ੇ ਜਾਂ ਕਹਿ ਦਈਏ ਉਹਨਾਂ ਦਾ ਕੌਨਫੀਡੈਂਸ ਜਾਂ ਓਵਰ ਕੌਨਫੀਡੈਂਸ ਵੀ ਆਪਾਂ ਵਰਤ ਲਈਏ, ਇਹ ਗੱਲ ਸੱਚੀ ਸਾਬਤ ਹੋ ਸਕਦੀ ਹੈ ਜਾਂ ਵੈਸੇ ਹੀ ਆ ਗੱਲਾਂ? ਇਹ ਲੋਕਾਂ ਦੇ ਮਨਾਂ ਵਿੱਚ ਸਵਾਲ ਆਉਣੇ ਸੁਭਾਵਿਕ ਆ। ਸੋ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਵਿੱਚ ਡੇਢ ਵਰੇ ਦੇ ਵਿੱਚ ਕੀ ਕੀ ਚਮਤਕਾਰ ਕਰਦੇ ਆ, ਇਹਦੇ ਵੱਲ ਸਭ ਦੀ ਨਿਗਾਹ ਟਿਕੀ ਆ। ਤੇ ਜਿਹੜੀ ਲੈਂਡ ਪੂਲਿੰਗ ਨੀਤੀ ਆ, ਜਿਹਦੇ ਉੱਤੇ ਹੁਣ ਚਾਰ ਹਫ਼ਤੇ ਵਾਸਤੇ ਰੋਕ ਲੱਗੀ ਆ, ਇਹ ਚਾਰ ਹਫ਼ਤੇ ਵਾਲੀ ਰੋਕ ਆ ਜਿਹੜੀ, ਉਹਨੇ ਇਹ ਗੱਲ ਦਰਸਾ ਦਿੱਤੀ ਆ ਕਿ ਅਦਾਲਤ ਨੂੰ ਵੀ ਇਹ ਨੁਕਤੇ ਪਸੰਦ ਨਹੀਂ, ਜਿਹੜੇ ਕਰਕੇ ਅੱਜ ਕਿਸਾਨ ਵੀ ਕਲਪੇ ਫਿਰਦੇ ਆ। ਕਿਸਾਨ ਇਹ ਗੱਲ ਕਹਿੰਦੇ ਆ ਵੀ ਮੋਹਾਲੀ ਦੇ ਵਿੱਚ ਲੈਂਡ ਪੂਲਿੰਗ ਤਹਿਤ ਲਈ ਹੋਈ ਜ਼ਮੀਨ ਜਿਹੜੀ ਕਿਸਾਨਾਂ ਦੀ, ਉਹਨਾਂ ਦੇ ਵਿੱਚ ਤਾਂ ਕਈਆਂ ਨੂੰ ਹਾਲੇ ਤੱਕ ਪਲਾਟ ਨਹੀਂ ਮਿਲੇ, ਤੇ ਤੁਸੀਂ ਸਾਨੂੰ ਪਲਾਟ ਕਿੱਥੇ ਦਿਓਗੇ, ਸਾਨੂੰ ਚਾਹੀਦਾ ਹੀ ਨਹੀਂ ਪਲਾਟ, ਉਹ ਇਹ ਗੱਲ ਕਹਿੰਦੇ ਆ। ਤੇ ਦੋ ਗੱਲਾਂ ਦੇ ਕਰਕੇ, ਇੱਕ ਤਾਂ ਇਨਵਾਇਰਨਮੈਂਟ ਦੇ ਕਰਕੇ, ਵਾਤਾਵਰਨ ਦੇ ਕਰਕੇ, ਤੇ ਇੱਕ ਮਜ਼ਦੂਰਾਂ ਤੇ ਕਿਸਾਨਾਂ ਦੇ ਆਰਥਿਕ ਹਿੱਤਾਂ ਦੇ ਕਰਕੇ, ਰੋਟੀ ਦੇ ਕਰਕੇ ਅਦਾਲਤ ਨੇ ਚਾਰ ਹਫ਼ਤੇ ਦੀ ਇਹਦੇ ਉੱਤੇ ਰੋਕ ਲਾਈ ਹੈ, ਸਟੇ ਲਾਤਾ। ਹੁਣ ਵੇਹਨੇ ਕੀ ਬਣਦਾ। ਪਰ ਮੈਂ ਇਸ ਗੱਲ ਤੇ ਹੈਰਾਨ ਜ਼ਰੂਰ ਹਾਂ, ਇਸ ਮੁੱਦੇ ਨੇ ਵਿਰੋਧੀਆਂ ਨੂੰ ਕਿਵੇਂ ਸਿਆਸੀ ਤੌਰ ਦੇ ਉੱਤੇ ਥੋੜਾ ਜਿਹਾ ਉੱਭਰਨ ਦਾ ਮੌਕਾ ਦਿੱਤਾ। ਬੀਜੇਪੀ ਦੇ ਖਿਲਾਫ ਤਿੰਨ ਖੇਤੀ ਕਾਨੂੰਨਾਂ ਦੇ ਉੱਤੇ ਲੜਾਈ ਲੜੀ ਪੰਜਾਬ ਦੇ ਕਿਸਾਨਾਂ ਨੇ। ਉਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੇਤਾ ਟਰੈਕਟਰ ਮਾਰਚਾਂ 'ਚ ਸ਼ਾਮਲ ਹੁੰਦੇ ਸੀ, ਇਹ ਗੱਲ ਕਹਿੰਦੇ ਹੁੰਦੇ ਸੀ ਕਿ ਜ਼ਮੀਨ ਦੇ ਨਾਲ ਖੜੇ ਆ, ਕਿਸਾਨ ਦੇ ਨਾਲ ਖੜੇ ਆ, ਕਿਸਾਨ ਹੈ ਤਾਂ ਅੰਨ ਹੈ, ਜਹਾਨ ਹੈ। ਹੁਣ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਨੀਤੀ ਦੀ ਗੱਲ ਕਰ ਲਈ ਤੇ ਬੀਜੇਪੀ ਪੰਜਾਬ 'ਚ ਕਹਿੰਦੀ ਜੀ ਕਿਸਾਨ ਹੈ ਤਾਂ ਜਹਾਨ ਹੈ, ਅੰਨਦਾਤੇ ਦੇ ਨਾਲ ਖੜੇ ਆ। ਅਸੀਂ ਪੂਰੇ ਪੰਜਾਬ ਦੇ ਵਿੱਚ ਕਹਿੰਦੇ ਜੀ ਯਾਤਰਾ ਕੱਢਣ ਲੱਗੇ ਆ ਕਿਸਾਨ ਪੱਖੀ। ਡਰਾਮੇਬਾਜ਼ੀ ਕੈਸੀ ਆ? ਗੰਗਾਧਰ ਹੀ ਸ਼ਕਤੀਮਾਨ ਹੈ, ਇਹਦਾ ਮਤਲਬ ਇਹ ਆ। ਕਾਂਗਰਸੀ ਕਹੀ ਜਾਂਦੇ ਜੀ ਅਸੀਂ ਕਿਸਾਨ ਦੇ ਨਾਲ ਹਾਂ, ਤੁਸੀਂ ਵੀ ਕਿਸਾਨ ਦੇ ਨਾਲ ਹੋ, ਆਪ ਵਾਲੇ ਕਹਿੰਦੇ ਅਸੀਂ ਵੀ ਕਿਸਾਨ ਦੇ ਨਾਲ ਆ, ਬਾਕੀ ਵੀ ਸਾਰੇ ਕਿਸਾਨ ਦੇ ਨਾਲ ਆ। ਫਿਰ ਕਿਸਾਨ ਦੇ ਖਿਲਾਫ ਕੌਣ ਹੋ ਗਿਆ? ਮਤਲਬ ਇਹ ਆ ਵੀ ਭਾਈ ਕੋਈ ਯੁਗਾਂਡਾ ਦੇ ਵਿੱਚੋਂ ਆਇਆ, ਕੋਈ ਤੰਜ਼ਾਨੀਆ ਦੇ ਵਿੱਚੋਂ ਆਇਆ, ਕੋਈ ਅਫਗਾਨਿਸਤਾਨ ਦੇ ਵਿੱਚੋਂ ਆਇਆ, ਕਿਸਾਨ ਦੇ ਖਿਲਾਫ ਉਹ ਹੋ ਗਿਆ। ਨਾਲੇ ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਅੱਠ ਤਰੀਕ ਨੂੰ ਕਿਸਾਨਾਂ ਨੇ ਲੁਧਿਆਣਾ ਦੇ ਸ਼ਹਿਨਸ਼ਾਹ ਪੈਲਸ ਦੇ ਵਿੱਚ ਇਕੱਠ ਰੱਖਿਆ। ਉੱਥੇ ਵੱਡੀ ਕੁਰਸੀ ਲਾਈ ਸਟੇਜ ਦੇ ਉੱਤੇ ਵੀ ਆਓ ਪੰਜਾਬ ਦੇ ਨੇਤਾ ਨੇ ਜਿਹੜੇ ਮੁੱਖ ਮੰਤਰੀ ਸਾਹਿਬ ਤੇ ਹੋਰ ਵੀ, ਆਓ ਸਾਨੂੰ ਉੱਤਰ ਦੇ ਜੋ ਲੈਂਡ ਪੂਲਿੰਗ ਨੀਤੀ ਦੇ ਬਾਬਤ ਸਮਝਾ ਜਾਓ। ਕੋਈ ਗਿਆ ਹੀ ਨਹੀਂ। ਕਿਸਾਨ ਤਰਕ ਚਾਹੁੰਦੇ ਆ, ਧੱਕਾ ਨਹੀਂ। ਕਿਸਾਨ ਨਹੀਂ ਚਾਹੁੰਦੇ ਸਾਡੇ ਖੇਤਾਂ ਦੇ ਵਿੱਚ ਨੀਆਂ ਖੜੀਆਂ ਹੋਣ, ਕਿਸਾਨ ਨਹੀਂ ਚਾਹੁੰਦੇ ਵੀ ਇੱਥੇ ਮਾਲ ਬਣਨ, ਕਿਸਾਨ ਅਰਬਨ ਸਟੇਟ ਨਹੀਂ ਚਾਹੁੰਦੇ, ਉਹ ਫਸਲ ਦਾ ਪੂਰਾ ਮੁੱਲ ਚਾਹੁੰਦੇ ਆ। ਜਦੋਂ ਕਿਸਾਨ ਮਿੱਟੀ ਨਾਲ ਮਿੱਟੀ ਹੋ ਕੇ ਹਰਿਆਲੀ ਪੈਦਾ ਕਰਕੇ, ਫਸਲ ਪੈਦਾ ਕਰਕੇ ਖੁਸ਼ ਆ, ਆਪਾਂ ਉਹਨਾਂ ਨੂੰ ਸੈਕਟਰਾਂ ਦੇ ਵਿੱਚ ਵੰਡਣ ਦੀ ਕਿਉਂ ਕੋਸ਼ਿਸ਼ ਕਰਦੇ ਆ? ਜੇ ਵੰਡਣੀ ਆ ਤੇ ਫਿਰ ਪਹਿਲਾਂ ਵਾਲੇ ਆਪਾਂ ਵਿਕਸਿਤ ਕਰ ਲਈਏ, ਬਾਅਦ ਦੇ ਵਿੱਚ ਆ ਗੱਲ ਕਰ ਲਾਂਗੇ। ਸੋ ਮੁੱਦੇ ਬਹੁਤ ਸਾਰੇ ਆ, ਪਰ ਫਿਲਹਾਲ ਸਭ ਨੂੰ ਵੀਹ ਸੌ ਸਤਾਈ ਦਿਸ ਰਹੀ ਆ ਵੀ ਸਤਾਈ ਚ ਹੀ ਜਿੱਤਾਂਗੇ, ਸਤਾਈ ਚ ਹੀ ਜਿੱਤਾਂਗੇ, ਸਤਾਈ ਚ ਹੀ ਜਿੱਤਾਂਗੇ। ਸਤਾਈ ਤਾਂ ਡੇਢ ਸਾਲ ਬਾਅਦ ਆ, ਪਹਿਲਾਂ ਆਪਾਂ ਅੱਜ ਦੀ ਗੱਲ ਕਰ ਲਈਏ। ਸਾਰੀਆਂ ਸਿਆਸੀ ਪਾਰਟੀਆਂ ਨੂੰ ਬੇਨਤੀ ਆ ਕਿ ਅੱਜ ਦੀ ਪਹਿਲਾਂ ਗੱਲ ਕਰੋ, ਅੱਜ ਤੁਹਾਡੇ ਕੋਲੋਂ ਉੱਤਰ ਮੰਗਦਾ ਪੰਜਾਬ ਕਿੱਥੇ ਜੇ ਖੜਾ, ਕਿਵੇਂ ਜੇ ਖੜਾ, ਅੱਜ ਉੱਤਰ ਮੰਗਦਾ।
ਪੰਜਾਬ ਦੇ ਵਿੱਚ ਅੱਜ ਵਾਲੇ ਹਾਲਾਤ ਕਿਉਂ ਪੈਦਾ ਹੋਏ, ਉੱਤਰ ਮੰਗਦਾ। ਕੀ ਪੰਜਾਬ ਦੇ ਵਿੱਚ ਜਾਨ ਮਾਲ ਦੀ ਹਿਫਾਜ਼ਤ ਹੈ, ਇਹ ਉੱਤਰ ਮੰਗਦਾ। ਕੀ ਪੰਜਾਬ ਦੇ ਵਿੱਚ ਜੋ ਕਿਹਾ ਗਿਆ ਸੀ ਉਹ ਸਾਰਾ ਕੁਝ ਮਿਲਿਆ, ਉੱਤਰ ਮੰਗਦਾ। ਕੀ ਪੰਜਾਬ ਦੇ ਵਿੱਚ ਸਰਕਾਰੀ ਵਿਭਾਗਾਂ ਨਾਲ ਜੁੜੇ ਹੋਏ ਕਰਮਚਾਰੀ ਸੰਤੁਸ਼ਟ ਹਨ, ਉੱਤਰ ਮੰਗਦਾ ਪੰਜਾਬ। ਜੇਕਰ ਇਹਨਾਂ ਗੱਲਾਂ ਦੇ ਉੱਤਰ ਨਹੀਂ ਦੇਣੇ ਤੇ ਫਿਰ ਮੈਂ ਵੀ ਕਹਿ ਦਿੰਦਾ ਜੀ ਕਿ ਮੈਂ ਮੁੱਖ ਮੰਤਰੀ ਬਣੂੰਗਾ, ਤੁਸੀਂ ਕਰੋ ਜੀ ਮੈਂ ਬਣੂੰਗਾ। ਸਤਾਈ ਦੇ ਵਿੱਚ ਡੇਢ ਸਾਲ ਫੀਲਿੰਗਾਂ ਹੀ ਲੈਣੀਆਂ ਆਪਾਂ। ਸੋ ਲੋੜ ਇਸ ਵਕਤ ਇਸ ਗੱਲ ਦੀ ਆ ਵੀ ਪੰਜਾਬ ਦੇ ਵਿੱਚ ਜਿਹਨੂੰ ਜਿੰਨਾ ਮੌਕਾ ਮਿਲਿਆ ਉਹ ਕੰਮ ਕਰਕੇ ਦਿਖਾਵੇ। ਸਤਾਈ ਦੇ ਵਿੱਚ ਲੋਕਾਂ ਨੇ ਆਪੇ ਸੋਚ ਲੈਣਾ। ਤੁਸੀਂ ਇਸ ਵੇਲੇ ਪੰਜਾਬ ਦੇ ਲੋਕਾਂ ਬਾਰੇ ਸੋਚੋ। ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਇਹ ਆ। ਬਾਕੀ ਤੇਲ ਤੇ ਤੇਲ ਦੀ ਧਾਰ ਦੇਖੋ, ਦਾਅਵੇਦਾਰੀਆਂ ਚੱਲਦੀਆਂ, ਗੁੰਮਰਾਹਕੁੰਨ ਗੱਲਾਂ ਵੀ ਚੱਲਦੀਆਂ। ਮੇਰੀ ਇੱਕ ਦਿਨ ਇੱਕ ਨੇਤਾ ਨਾਲ ਗੱਲ ਹੋਈ, ਕਹਿੰਦਾ ਬਾਈ ਜੀ ਚਾਰ ਕੁ ਮਹੀਨੇ ਅਖੀਰਲੇ ਕੰਮ ਖਿੱਚ ਕੇ ਦਿਖਾਵਾਂਗੇ, ਪਹਿਲਾਂ ਕਿਹੜਾ ਲੋਕਾਂ ਨੇ ਚੇਤੇ ਰੱਖਣਾ ਹੁੰਦਾ। ਤੁਸੀਂ ਇਹ ਅੰਦਾਜ਼ੇ, ਉਹਨਾਂ ਦੀ ਇਹ ਸੋਚ ਸਹੀ ਸਾਬਤ ਹੋਣ ਦੇਣੀ ਹੈ ਕਿ ਨਹੀਂ, ਇਹ ਤੁਹਾਡੀ ਨਿੱਜੀ ਮਰਜ਼ੀ ਹੈ।